ਹਾਂਜੀ ਵੇ ਮਿੱਤਰੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ? ਠੀਕ ਠਾਕ ਹੋਪ ਸਾਰੇ ਠੀਕ ਠਾਕ ਹੋ ਗਏ, ਚੜ੍ਹਦੀ ਕਲਾ 'ਚ ਹੋ ਗਏ। ਸਵੇਰ ਹੋ ਗਈ ਟਰੀ ਦੇ ਪੰਪ ਤੇ, ਤੇ ਇਹੋ ਜਿਹਾ ਕੁਛ ਨਜ਼ਾਰਾ ਟਰੀ ਦੇ ਪੰਪ ਦੇ ਉੱਤੇ। ਆਪਾਂ ਚੱਲ ਚੱਲੇ ਫਿਰ ਰਹੇ ਹਾਂ ਕਾਰ ਪਾਰਕਿੰਗ 'ਚ। ਆਪਣਾ ਟਰੱਕ ਉਹ ਉੱਥੇ ਲੱਗਾ ਹੋਇਆ ਸਾਈਡ ਦੇ ਉੱਤੇ, ਹੋਰ ਟਰੱਕ ਬੜੇ ਲੱਗੇ ਆ। ਤੇ ਬ੍ਰੇਕ ਪਾ ਲਈ ਇੱਥੇ ਆਪਾਂ ਸੱਤਾਂ ਦੀ, ਕਿਉਂਕਿ ਲੋਡ ਆਪਣਾ ਡੇਢ ਦੋ ਵਜੇ ਰੈਡੀ ਹੋਣਾ ਸੀ। ਤੇ ਓਨੇ ਚਿਰ ਨੂੰ ਉੱਥੇ ਪਹੁੰਚਾਂਗੇ, ਉੱਥੇ ਆ ਕੇ ਲੋਡ ਕਰਾਵਾਂਗੇ ਤੇ ਬਾਅਦ ਵਿੱਚ ਫਿਰ ਆਪਾਂ ਨਿਕਲ ਜਾਵਾਂਗੇ ਤੁਰ ਤੁਰ ਭਾਈ ਘਰ ਨੂੰ ਨਿਕਲ ਜਾਵਾਂਗੇ, ਕਿਉਂਕਿ ਘਰ ਦੀ ਡਰਾਈਵ ਉੱਥੋਂ ਪੈਣੀ ਦਸ ਘੰਟੇ ਦੀ ਤੇ ਲੋਡਿੰਗ ਰਖਾ ਕੇ ਆਪਾਂ ਚੌਦਾਂ ਘੰਟੇ 'ਚ ਆਪਣਾ ਸਾਰਾ ਕੁਝ ਕੰਪਲੀਟ ਹੋ ਜਾਣਾ। ਟਰੱਕ ਆਪਣਾ ਲੱਗਾ ਜੇ, ਉਹ ਉੱਥੇ ਲੱਗਾ ਹੈ ਟਰੱਕ ਆਪਣਾ। ਲੱਗਾ ਫਲੈਟ ਟਾਪ, ਉਹ ਆਉਂਦਾ ਵਾਲਵੋ। ਇਹ ਬੈਕ ਸਾਈਡ ਤੇ ਵੇਖੋਗੇ ਤੇ ਵਾਲਵੋ। ਚਲੋ ਬਈ ਫਿਰ ਟਰੱਕ 'ਚ ਜਾ ਕੇ ਤੁਹਾਨੂੰ ਮਿਲਦੇ ਆ। ਹਾਂਜੀ, ਕਿੱਦਾਂ? ਤੇ ਜਿਹੜਾ ਆਪ- ਆਪਣੇ ਕੋਲ ਲੋਡ ਆ ਨਾ, ਉਹ ਹੈਗਾ ਲੋਡ ਵਾਈਨ ਦਾ, ਅਹ ਸ਼ਰਾਬ ਚੁੱਕਣੀ ਆਪਾਂ। ਬਸ ਆਲਮੋਸਟ ਆਪਾਂ ਪਹੁੰਚ ਜਾਣਾ ਹੋਰ ਥੋੜੀ ਦੇਰ ਤੱਕ। ਫਿਰ ਤੁਹਾਨੂੰ ਉੱਥੇ ਆ ਕੇ ਲੋਡਿੰਗ ਵਿਖਾਉਂਦੇ ਆ ਉਹਨਾਂ ਦੀ, ਤੇ ਇੱਕ ਦੋ ਕੰਮ ਹੋਰ ਕਰਾਉਣੇ ਟਰੱਕ 'ਚ, ਉਹ ਵੀ ਤੁਹਾਨੂੰ ਵਿਖਾਉਂਦੇ ਨਾਲ, ਕਿਉਂਕਿ ਉਹ ਪਹਿਲਾਂ ਕਰਵਾਵਾਂਗੇ ਫਿਰ ਆਪਾਂ ਲੋਡਿੰਗ ਕਰਾਉਣ ਜਾਵਾਂਗੇ, ਤੇ ਉਹ ਵੀ ਤੁਹਾਨੂੰ ਜ਼ਰੂਰ ਵਿਖਾਉਂਦੇ ਆ। ਬਾਈ ਦਾ ਵੀ ਕਈ ਆ ਮੈਨੂੰ ਕਾਲ ਆਈ ਹੁਣੇ ਤੇ ਮੈਨੂੰ ਕਹਿੰਦੇ ਕਿ ਕਿੱਥੇ ਰਹਿ ਗਿਆ। ਮੈਂ ਕਿਹਾ ਮੈਨੂੰ ਤਾਂ ਮੇਰੇ ਕੋਲ ਪਿਕਅਪ ਸਲੋਟ ਜਿਹੜਾ ਡੇਢ ਦੋ ਵਜੇ ਦਾ ਵਾ, ਤੇ ਕਹਿੰਦੇ ਨਹੀਂ, ਅਸੀਂ ਤਾਂ ਨੌ ਵਜੇ ਤੱਕ ਚੇਂਜ ਕਰਕੇ ਕਰਤਾ ਇਹ। ਤਾਂ ਮੈਂ ਕਿਹਾ ਮੈਨੂੰ ਭਾਈ ਸੁੱਤੇ ਸੁੱਤੇ ਨੂੰ ਸੁਪਨਾ ਆਉਣਾ ਤੁਹਾਡਾ, ਤੁਸੀਂ ਨੌ ਵਜੇ ਤੱਕ ਕਰਤਾ। ਤੁਸੀਂ ਮੈਨੂੰ ਪਹਿਲਾਂ ਕਰਕੇ ਕਹਿੰਦੇ, ਜਾਂ ਤੁਸੀਂ ਰਾਤ ਦਾ ਮੈਨੂੰ ਮੈਸੇਜ ਛੱਡਿਆ ਹੁੰਦਾ ਕਿ ਭਈ ਤੁਹਾਡਾ ਇਹ ਟਾਈਮ ਸਲੋਟ ਆ, ਉਹ ਸਵੇਰੇ ਨੌ ਵਜੇ ਦਾ ਕਰਤਾ ਵਾ, ਤੇ ਮੈਂ ਜਿਹੜਾ ਆਪਣੇ ਆਪ ਨੂੰ ਪ੍ਰਪੇਅਰ ਕਰਕੇ ਉਸ ਹਿਸਾਬ ਦੇ ਨਾਲ ਮੈਂ ਨੌ ਵਜੇ ਉੱਥੇ ਪਹੁੰਚਿਆ ਹੁੰਦਾ। ਕਿਉਂਕਿ ਜਦੋਂ ਮੈਂ ਰਾਤੀ ਸੁੱਤਾ ਵਾ, ਉਦੋਂ ਕੋਲ ਮੇਰੇ ਕੋਲ ਹਲੇ ਪਈ ਸੀ ਡਰਾਈਵ ਤਿੰਨ ਕੁ ਘੰਟੇ ਦੀ ਆ, ਤਿੰਨ ਘੰਟੇ ਦੀ ਮੇਰੇ ਕੋਲ ਡਰਾਈਵ ਪਈ ਸੀ। ਤੇ ਮੈਂ ਡਰਾਈਵ ਕਰਦਾ ਤੇ ਮੈਂ ਛੇ ਵਜੇ ਸਵੇਰੇ ਉੱਥੇ ਜਾ ਪਹੁੰਚਣਾ ਸੀ, ਪਰ ਕੰਮ ਉੱਥੇ ਆਉਣੇ ਕਿਉਂਕਿ ਮੇਰੀ ਬ੍ਰੇਕ ਡਿਊ ਹੋ ਜਾਣੀ ਸੀ ਜਾ ਕੇ ਨੌ ਵਜੇ। ਨੌ ਵਜੇ ਉਹਨਾਂ ਲੋਡਿੰਗ ਕਰਨੀ ਤਾਂ ਉਦੋਂ ਮੇਰੀ ਬ੍ਰੇਕ ਡਿਊ ਹੋਣੀ, ਜਾਂ ਤਾਂ ਉਹ ਲੋਡ ਕਰ ਦਿੰਦੇ, ਮੈਂ ਟ੍ਰੇਲਰ ਡ੍ਰੌਪ ਕਰ ਦਿੰਦਾ।
ਤੇ ਪਰ ਜਿੱਥੋਂ ਆਪਾਂ ਪਿਕਅਪ ਕਰਨੀ ਆ, ਉੱਥੇ ਟ੍ਰੇਲਰ ਡ੍ਰੌਪ ਨਹੀਂ ਹੁੰਦਾ, ਉੱਥੇ ਆਪ ਕਰਵਾਉਣੀ ਪੈਂਦੀ ਪਿਕਅਪ। ਤੇ ਫਿਰ ਬੁੱਕ ਤਾਂ ਵਿਖਾਉਣੀ ਬਣੀ ਸੀ ਕਿ ਡਿਊਰਿੰਗ ਬੁੱਕਿੰਗ ਮੈਂ ਸਾਰਾ ਕੁਝ ਕੀਤਾ। ਤਾਂ ਕਰਕੇ ਆਪਾਂ ਫਿਰ ਉੱਥੋਂ ਉਹਨਾਂ ਨੂੰ ਕਿਹਾ ਕਿ ਭਾਈ ਤੁਹਾਡੀ ਗਲਤੀ ਆ, ਤੁਹਾਨੂੰ ਪਹਿਲਾਂ ਦੱਸਣਾ ਚਾਹੀਦਾ ਸੀ ਕਿ ਟਾਈਮਿੰਗ ਤੁਸੀਂ ਚੇਂਜ ਕਰਤੀ ਆ। ਟਾਈਮਿੰਗ ਚੇਂਜ ਕੀਤੀ ਤਾਂ ਨਹੀਂ ਦੱਸਿਆ। ਸੋ ਆਪਾਂ ਹੁਣ ਜਾਣ ਡੇ ਆ, ਜਾਵਾਂਗੇ, ਆਪਾਂ ਆਪਣੇ ਟਾਈਮ ਤੇ ਪਹੁੰਚਾਂਗੇ ਇੱਕ ਵਜੇ ਦੇ ਹਿਸਾਬ ਨਾਲ, ਕਿਉਂ ਡੇਢ ਦੋ ਵਜੇ ਉਹਨਾਂ ਨੇ ਕਿਹਾ ਵਾ। ਆਪਾਂ ਐਡਜਸਟਮੈਂਟ ਕਰਾਉਣੀ ਇੱਕ ਦੋ ਟ੍ਰੇਲਰਾਂ 'ਚ, ਕਰਵਾ ਕੇ ਤਾਂ ਆਪਾਂ ਜਾ ਪਹੁੰਚਣਾ ਵਾ। ਪਹੁੰਚ ਕੇ ਤੇ ਫਿਰ ਆਪਾਂ ਪਿਕਅਪ ਕਰਾਂਗੇ, ਪਿਕਅਪ ਕਰਵਾ ਕੇ ਤੇ ਫਿਰ ਤੁਹਾਨੂੰ ਮਿਲਦੇ ਆ। ਤੇ ਨਾਲੇ ਅੱਜ ਕੋਸ਼ਿਸ਼ ਕਰੂੰਗਾ, ਅੱਜ ਮੈਨੂੰ ਕਹਿ ਕੇ ਫੋਕੇ ਨੂੰ ਕਿ ਮੈਂ ਪਿਕਅਪ ਦਾ ਸ਼ਾਟ ਲਾਉਣੇ ਵਿੱਚ ਕੋਸ਼ਿਸ਼ ਕਰਾਂਗੇ, ਉਹਨੂੰ ਨਾ ਵਿੱਚ ਲਵਾਂਗੇ ਪਰ ਸ਼ਾਟ ਲਾਵਾਂਗੇ ਪਿਕਅਪ ਦੇ ਅੱਜ, ਤੇ ਤੁਹਾਨੂੰ ਜ਼ਰੂਰ ਵਿਖਾਵਾਂਗੇ ਪਿਕਅਪ ਦਾ ਕੀ ਹਿਸਾਬ ਹੈ, ਕਿੰਨੀ ਸਟੈਪਾਂ ਮਾਰੀ ਦੀਆਂ, ਐਂਗਲ ਲਾਈ ਦੇ ਜਿਹੜੇ, ਤੇ ਹੋਰ ਵਾਲੀ ਚੀਜ਼ਾਂ ਸਾਰੀਆਂ ਤੁਹਾਨੂੰ ਅੱਜ ਵਿਖਾਵਾਂਗੇ। ਤੇ ਬਾਕੀ ਠੀਕ ਹੈ ਜੀ, ਮਿਲਦੇ ਆ ਫਿਰ ਤੋਂ ਵੀਡੀਓ ਦੇ ਵਿੱਚ ਆਪਾਂ ਛੇਤੀ। ਹਾਂਜੀ, ਕਿੱਦਾਂ ਜੀ ਤੇ ਕੀ ਹਾਲ ਚਾਲ ਜੇ? ਪਹੁੰਚ ਗਏ ਆਪਾਂ ਜੌਬ ਦੇ ਉੱਤੇ ਤੇ ਆਪਾਂ ਇੱਥੋਂ ਹੁਣ ਆਪਣਾ ਕਰਨੀ ਪਿਕਅਪ। ਗਲਵਸ ਰੈਡੀ ਆ ਤੇ ਕਹਿੰਦਾ ਮੈਂ ਲੈ ਕੇ ਆਉਣਾ ਆ। ਆਪਾਂ ਟਰੱਕ ਪਾਰਕ ਕੀਤਾ ਆਪਣਾ ਤੇ ਇੱਥੋਂ ਹੁਣ ਆਪਾਂ ਆਪਣੀ ਪਿਕਅਪ ਕਰਾਂਗੇ। ਉਧਰੋਂ ਉਹਨੇ ਸਮਾਨ ਲੈ ਕੇ ਆਉਣਾ ਭਾਉ ਨੇ। ਤੇ ਬਾਕੀ ਤੁਹਾਨੂੰ ਮਿਲਦੇ ਆ ਜੀ ਟਰੱਕ ਓਪਨ ਕਰਕੇ ਤੇ ਫਿਰ ਤੁਹਾਨੂੰ ਮਿਲਦੇ ਆ। ਹਾਂਜੀ, ਗਰਮੀ ਬੜੀ ਆ, ਹੁੜਕਾ ਬੜਾ ਆਉਣ ਡਿਆ। ਇੱਕ ਪੈਲਟ ਰੱਖ ਗਈ ਆ, ਟਰੱਕ ਆਪਾਂ ਖੋਲਤਾ ਹੀ ਸਾਰਾ। ਇੱਕ ਪੈਲਟ ਰੱਖਤਾ ਤੇ ਦੂਜਾ ਲਿਆਊਗੀ, ਦੂਜਾ ਰੱਖੂਗੀ। ਨਾਲ ਦੇ ਨਾਲ ਐਂਗਲ ਆਈ ਜਾਣੇ, ਨਾਲ ਦੇ ਨਾਲ ਸਟੈਪ ਮਾਰੀ ਜਾਣੀ। ਹੋਪਫੁਲੀ ਆਪਾਂ ਵਿਦਇਨ ਵਨ ਆਵਰ ਆਪਾਂ ਇੱਥੋਂ ਫ੍ਰੀ ਹੋ ਜਾਣਾ ਤੇ ਉਸ ਤੋਂ ਬਾਅਦ ਆਪਾਂ ਫਿਰ ਘਰ ਨੂੰ ਤੁਰ ਪੈਣਾ। ਆਪਣੇ ਕੋਲ ਦਸ ਘੰਟੇ ਦੀ ਆ, ਤਕਰੀਬਨ ਗਿਆਰਾਂ ਘੰਟੇ ਦੀ ਡਰਾਈਵ ਬਚੀ ਆ ਤੇ ਘੰਟੇ ਇੱਥੇ ਲਾ ਲਓ, ਦਸ ਘੰਟੇ ਪਿੱਛੇ ਬਚਣੇ ਆ ਤੇ ਦਸ ਘੰਟੇ ਆਲ ਡਨ। ਤੇ ਉਹ ਆ ਗਈ ਲੈ ਕੇ। ਤੇ ਚਲੋ ਮਿੱਤਰੋ, ਮਿਲਦੇ ਤੁਹਾਨੂੰ ਦੂਜੀ ਸਾਈਡ ਫਿਰ ਟਰੱਕ ਲੋਡਿੰਗ। ਹਾਂਜੀ, ਇਹੋ ਜਿਹਾ ਕੁਛ ਆਪਣਾ ਹਾਲ ਹੋ ਗਿਆ। ਗਰਮੀ ਬਹੁਤ ਜ਼ਿਆਦਾ ਗਰਮੀ ਹੋਈ ਪਈ ਆ ਹਲੇ ਪੈਂਤੀ ਡਿਗਰੀ। ਤੇ ਟਰੱਕ ਆਪਾਂ ਕਰ ਲਿਆ ਲੋਡ, ਚੌਂਤੀ ਪੈਲਟ, ਚੌਂਤੀ ਤੇ ਚੌਂਤੀ ਧਰਤੇ ਆ। ਤੇ ਹੁਣ ਬਸ ਆਪਣੀ ਤਿਆਰੀ ਆ। ਤੇ ਜਿਹੜਾ ਉਹ ਪਿੱਛੇ ਆਇਆ ਗੋਰਾ, ਉਹਨੇ ਬੜੀ ਹੈਲਪ ਕੀਤੀ ਨਾਲ ਮੁੰਡੇ ਨੇ ਤੇ ਉਹਨਾਂ ਕਰਾਤਾ ਕੰਮ ਉਹਨੇ ਰਲ ਕੇ। ਤੇ ਬਾਕੀ ਚੱਲੀਏ ਜੀ, ਤੇ ਹੁਣ ਤੁਹਾਨੂੰ ਮਿਲਦੇ ਚੱਲ ਕੇ ਆਪਾਂ ਰਾਹ ਦੇ ਵਿੱਚ। ਪਹਿਲਾਂ ਤਾਂ ਟਰੱਕ 'ਚ ਬਈਏ, ਗਰਮੀ ਇੰਨੀ ਜ਼ਿਆਦੀ ਆ ਨਾ ਹਲੇ। ਉਹ ਤੁਹਾਡੀ ਭਲੀ ਹੋ ਜਾਏਗੀ। ਏਸੀ ਆਪਾਂ ਚਲਾਤਾ ਸੀ। ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਫਿਰ ਥੋੜੀ ਦੇਰ 'ਚ ਫਰੈਸ਼ ਹੋ ਕੇ। ਟੈਂਪਰੇਚਰ ਹੈਗਾ ਇਸ ਵੇਲੇ ਚੁਤਾਲੀ, ਜਿਹਨੇ ਛਿਆਲੀ ਸੰਤਾਲੀ ਤੇ ਜਾਣਾ ਆ। ਅੰਦਰ ਆ ਚੁਤਾਲੀ ਡਿਗਰੀ, ਕਿਉਂ ਅੰਦਰ ਏਸੀ ਚੱਲ ਰਿਹਾ, ਬਾਹਰ ਬਹੁਤ ਜ਼ਿਆਦਾ ਗਰਮੀ।
ਹਾਂਜੀ, ਤੇ ਹੁਣ ਆਪਾਂ ਆ ਗਏ ਆ ਵਾਲੇ ਫਿਊਲ ਸਟੇਸ਼ਨ ਤੇ ਰੂਲਨ। ਵੇ ਬ੍ਰਿਜ ਟੱਪ ਆਏ ਹਾਂ, ਵੇ ਬ੍ਰਿਜ ਤੇ ਕੁਝ ਨਹੀਂ। ਤੇ ਬਾਕੀ ਫਿਊਲ ਫਿਲ ਕਰਾ ਲਈਏ, ਫਿਊਲ ਭਰਾ ਫਿਊਲ ਭਰਾ ਕੇ ਸ਼ਾਵਰ ਵਗੈਰਾ ਲੈਣੇ ਅੰਦਰ ਜਾ ਕੇ ਇੱਕ ਵਾਰੀ। ਤੁਹਾਨੂੰ ਸ਼ਾਵਰ ਵਿਖਾਉਂਦੇ ਇੱਥੇ ਕਿਹੋ ਜਿਹੇ ਆ। ਅੱਠ ਸੌ ਦਾ ਤੇਲ ਆਪਾਂ ਇੱਥੋਂ ਇੱਧਰੋਂ ਪੈ ਗਿਆ ਆਪਣਾ, ਤੇ ਇੱਕ ਬੰਨੇ ਦੇ ਟੈਂਕ 'ਚ ਅੱਠ ਸੌ ਦਾ ਪੈ ਗਿਆ, ਦੂਜੇ ਬੰਨੇ ਆਪਣਾ ਤੇਲ ਪੈ ਗਿਆ ਵਾ ਚਾਰ ਸੌ ਤੇ ਛਿਆਸੀ ਦਾ। ਤੇ ਚਲੋ ਜੀ ਅੰਦਰ ਚੱਲਦੇ, ਚੱਲ ਕੇ ਪੈਸੇ ਦੇ ਕੇ ਆਉਂਦੇ ਤੇ ਫਿਰ ਤੁਹਾਨੂੰ।